ਸਾਡੇ ਸਮਾਜ ਵਿੱਚ ਅਜਿਹਾ ਇੱਕ ਪ੍ਰਥਾ ਬਣ ਚੁੱਕੀ ਆ ਵੀ ਅਸੀਂ ਹਰ ਕੋਈ ਜਿਹੜਾ ਕੀ ਚਾਹੁੰਦਾ ਵੀ ਸਾਡੇ ਘਰੇ ਮੁੰਡਾ ਹੀ ਹੋਵੇ। ਤੇ ਅੱਜ ਤੁਹਾਨੂੰ ਅਜਿਹੇ ਇੱਕ ਪਰਿਵਾਰ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਪਰਿਵਾਰ ਵਿੱਚ 28 ਸਾਲਾਂ ਬਾਅਦ ਜਿਹੜਾ ਕਿ ਲੜਕੀ ਨੇ ਜਨਮ ਲਿਆ ਵਾ। ਪਹਿਲੋਂ ਮੁੰਡੇ ਹੀ ਹੁੰਦੇ ਆਏ ਨੇ ਅਤੇ ਅੱਜ ਬੇਟੀ ਸਵਾ ਮਹੀਨੇ ਦੇ ਹੋ ਚੱਲੀ ਆ ਅਤੇ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਆ ਕੇ ਇਹਨਾਂ ਨੇ ਇੱਥੇ ਜਿਹੜੇ ਮਰੀਜ਼ ਨੇ, ਤੁਸੀਂ ਦੇਖ ਸਕਦੇ ਹੋ, ਜਿਹੜੇ ਇੱਥੇ ਦਾਖਲ ਹੁੰਦੇ ਨੇ ਮਰੀਜ਼, ਉਹਨਾਂ ਦੇ ਪਰਿਵਾਰਾਂ ਦੇ ਨਾਲ ਇੱਥੇ ਆ ਕੇ ਖੁਸ਼ੀ ਸਾਂਝੀ ਕੀਤੀ ਆ ਅਤੇ ਇੱਥੇ ਜਿਹੜਾ ਲੰਗਰ ਜਿਹੜਾ ਤਿਆਰ ਕੀਤਾ ਗਿਆ, ਜਿਸ ਪਰਿਵਾਰ ਵੱਲੋਂ ਕੀਤਾ ਗਿਆ ਵਾ।
ਬੇਟੇ ਲਈ ਮੈਂ ਬਹੁਤ ਅਰਦਾਸਾਂ ਕੀਤੀਆਂ ਸੀ। ਬੜੀ ਮੁਸ਼ਕਿਲ ਤੋਂ ਬਾਅਦ ਮੇਰੇ ਬੇਟਾ ਹੋਇਆ। ਹੁਣ ਵੀ ਸਾਨੂੰ ਸਾਰਾ ਟਾਈਮ ਬੜੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ, ਪਰ ਬਾਬਾ ਜੀ ਨੇ ਸਾਨੂੰ ਤੰਦਰੁਸਤ ਇੱਕ ਬੱਚਾ, ਮੈਨੂੰ ਧੀ ਦਿੱਤੀ ਹੈ। ਮੈਨੂੰ ਬੜੀ ਖੁਸ਼ੀ ਹੈ।
ਐਸ ਜਿਹੜੀ ਤੁਹਾਡੀ ਬੇਟੀ ਆ, ਕਿੰਨੇ ਚਿਰ ਬਾਅਦ ਹੋਈ ਹੈ ਜੀ?
ਇਹ ਬੇਟੀ ਮੇਰੀ ਮੈਰਿਜ ਤੋਂ 8 ਸਾਲ ਬਾਅਦ ਹੋਈ ਹੈ।
8 ਸਾਲ ਬਾਅਦ ਹੋਈ ਹੈ।
ਹਾਂਜੀ।
ਤੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਖਾਨਦਾਨ ਦੀ ਪਹਿਲੀ ਬੇਟੀ ਹੈ ਜਿਹੜੀ ਹੈਗੀ ਆ, ਕਿੰਨੇ ਕਿੰਨੇ ਸਾਲਾਂ ਬਾਅਦ ਹੋ ਗਈ ਜਿਹੜੀ ਬੇਟੀ ਹੈ?
ਹਾਂਜੀ, ਮੇਰੇ ਹਸਬੈਂਡ ਤੋਂ ਬਾਅਦ, ਮੇਰੇ ਹਸਬੈਂਡ ਤੇ ਮੇਰੇ ਦਿਓਰ ਹੈਗੇ ਨੇ, ਉਸ ਤੋਂ ਬਾਅਦ ਮੇਰਾ ਬੇਟਾ ਹੈ, ਫਿਰ ਇਹ ਹੋਈ ਹੈ। ਹਾਂਜੀ, ਨੀਅਰ ਅਬਾਊਟ 30 ਇਅਰਸ ਤਾਂ ਹੋ ਹੀ ਗਏ।
ਬਹੁਤ ਬਹੁਤ ਚਾਅ ਹੈ ਜੀ, ਬਹੁਤ ਖੁਸ਼ੀ ਹੋਈ ਜਦੋਂ ਦਿੱਤੀ ਹੈ ਵਾਹਿਗੁਰੂ ਜੀ ਨੇ ਧੀ।
ਤੁਸੀਂ ਦੇਖ ਸਕਦੇ ਹੋ ਵੀ ਦਾਦਾ ਜੀ ਬਹੁਤ ਖੁਸ਼ ਨੇ ਆਪਣੀ ਪੋਤਰੀ ਦੇ ਆਉਣ ਦੇ ਵਿੱਚ। ਅੱਜ ਪੂਰਾ ਚਾਅ ਜਿਹੜਾ ਕੀਤਾ ਜਾ ਰਿਹਾ, ਲੰਗਰ ਬੜੇ ਤਰੀਕੇ ਨਾਲ ਵਰਤਾਇਆ ਜਾ ਰਿਹਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
28 ਸਾਲ ਬਾਅਦ ਫਿਰ ਲੜਕੀ ਦਾ ਜਨਮ ਹੋਇਆ ਸਾਡੇ ਘਰ। ਬਹੁਤ ਖੁਸ਼ੀ ਹੋਈ ਸਾਨੂੰ, ਉਸ ਪਰਮਾਤਮਾ ਦਾ ਸ਼ੁਕਰ ਹੈ ਜਿਹਨੇ ਮਤਲਬ ਸਾਡੇ ਘਰ ਵਿੱਚ ਝੋਲੀ ਵਿੱਚ ਸਾਡੀ ਦੇਵੀ ਪਾਈ ਹੈ।
ਤੇ ਭੈਣੇ, ਕੀ ਕਹਿਣਾ ਕਿ ਜਿਹੜੀ ਸੱਸਾਂ ਖਾਸ ਕਰਕੇ ਆਪਣੀ ਨੂੰਹਾਂ ਨੂੰ ਕਹਿੰਦੀਆਂ ਨੇ ਵੀ ਸਾਡੇ ਘਰੇ ਪੋਤਰਾ ਹੋਣਾ ਚਾਹੀਦਾ ਵਾ, ਮੁੰਡਾ ਹੀ ਹੋਣਾ ਚਾਹੀਦਾ, ਉਹਨਾਂ ਸੱਸਾਂ ਨੂੰ ਕੀ ਕਹਿਣਾ ਚਾਹੇਂਗੇ?
ਚਲੋ, ਜ਼ਰੂਰਤ ਦੋਵਾਂ ਚੀਜ਼ਾਂ ਦੀ ਹੈ, ਪਰ ਧੀਆਂ ਵੀ ਘੱਟ ਨਹੀਂ ਹੈਗੀਆਂ ਹੁਣ। ਧੀਆਂ ਵੀ ਸਭ ਕੁਝ ਅੱਗੇ ਲੱਗ ਕੇ ਕਰਦੀਆਂ, ਮਾਂ ਪਿਓ ਨੂੰ ਸਾਂਭਦੀਆਂ, ਪੁੱਤਾਂ ਨਾਲੋਂ ਵੱਧ ਹੀ ਸਾਂਭਦੀਆਂ ਸ਼ਾਇਦ।
ਸੋ ਵੀ ਮਨ 'ਚ ਇਹ ਵਿਚਾਰ ਕਿਸ ਤਰ੍ਹਾਂ ਆਇਆ ਵੀ ਗੁਰੂ ਨਾਨਕ ਹਸਪਤਾਲ ਵਿੱਚ ਆ ਕੇ ਛੋਟੀ ਜਿਹੀ ਬੱਚੀ ਸਵਾ ਮਹੀਨੇ ਦੀ ਇੱਥੇ ਲਿਆ ਕੇ ਇਹਨਾਂ ਵਿੱਚ ਆ ਕੇ ਲੰਗਰ ਪਾਣੀ ਵਰਤਾਇਆ ਗਿਆ, ਇਹਨਾਂ ਵਿੱਚ ਆ ਕੇ ਜਿਹੜੀ ਕੀ ਹੈ ਖੁਸ਼ੀ ਸਾਂਝੀ ਕੀਤੀ ਗਈ?
ਰਿਸ਼ਤੇਦਾਰ ਭੈਣ ਭਰਾ ਤਾਂ 10 ਮਿੰਟ ਲਈ ਆਏ ਚਲੇ ਗਏ ਜੀ, ਤੇ ਕੋਈ ਵਿੱਚੋਂ ਖੁਸ਼ ਵੀ ਹੁੰਦੇ, ਕੁਝ ਨਹੀਂ ਵੀ ਹੁੰਦੇ, ਪਰ ਇਹ ਵਾਲਾ ਪਰਿਵਾਰ ਅੱਜ ਆਉਂਦਾ ਤੇ ਇਹ ਵੀ ਦੂਜੇ ਤੀਜੇ ਦਿਨ ਕੋਈ ਆ ਗਿਆ ਚਲੇ ਗਿਆ ਚਲੇ ਆ ਗਿਆ, ਪਰ ਇਸ ਪਰਿਵਾਰ ਵਿੱਚ ਆ ਕੇ ਸਾਨੂੰ ਹੋਰ ਹੀ ਆਨੰਦ ਆਉਂਦਾ ਹੈ, ਜਿਹਦੇ ਵਿੱਚ ਮਤਲਬ ਕਿ ਮੈਂ ਪਹਿਲਾਂ ਇੱਥੇ ਡਿਊਟੀ ਕਰਦਾ ਹੋਇਆ ਵੀ ਇੱਥੇ ਲੱਗ ਇਸ ਸੇਵਾ 'ਚ ਵੜਿਆ ਹੋਇਆ। ਉਸ ਤੋਂ ਬਾਅਦ ਇਸ ਪਰਿਵਾਰ ਨਾਲ ਮਿਲ ਕੇ ਕੋਈ ਪਤਾ ਨਹੀਂ ਕਿਹੜੀ ਰੂਹ ਕਿਸ ਰੂਪ 'ਚ ਆਈ ਹੋਈ ਹੈ, ਤੇ ਸ਼ਾਇਦ ਉਹਦੀ ਹੀ ਬਦੌਲਤ ਮਤਲਬ ਕਿ ਸਾਨੂੰ ਐਸ ਕੁਛ ਜਿਹੜਾ ਪ੍ਰਾਪਤ ਹੋ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਖੂਬਸੂਰਤ ਤਸਵੀਰਾਂ ਨੇ ਤੇ ਤੁਹਾਡਾ ਮਨ ਜਿਹੜਾ ਵੇਖ ਕੇ ਤਸਵੀਰਾਂ ਨੂੰ ਬਹੁਤ ਭਾਵੁਕ ਹੋਊਗਾ, ਕਿਉਂਕਿ ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਸਾਡੇ ਸਮਾਜ ਵਿੱਚ ਅਜਿਹਾ ਇੱਕ ਪ੍ਰਥਾ ਬਣ ਚੁੱਕੀ ਆ ਵੀ ਅਸੀਂ ਹਰ ਕੋਈ ਜਿਹੜਾ ਕੀ ਚਾਹੁੰਦਾ ਵੀ ਸਾਡੇ ਘਰੇ ਮੁੰਡਾ ਹੀ ਹੋਵੇ ਖਾਸ ਕਰਕੇ। ਤੇ ਅੱਜ ਤੁਹਾਨੂੰ ਅਜਿਹੇ ਇੱਕ ਪਰਿਵਾਰ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਪਰਿਵਾਰ ਵਿੱਚ 28 ਸਾਲਾਂ ਬਾਅਦ ਜਿਹੜਾ ਕਿ ਲੜਕੀ ਨੇ ਜਨਮ ਲਿਆ ਵਾ। ਪਹਿਲੋਂ ਮੁੰਡੇ ਹੀ ਹੁੰਦੇ ਆਏ ਨੇ ਅਤੇ ਅੱਜ ਲੜਕੀ ਨੇ ਜਨਮ ਲਿਆ ਵਾ ਅਤੇ ਕਿੰਨੇ ਚਾਵਾਂ ਦੇ ਨਾਲ ਜਿਹੜਾ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਲੜਕੀ ਜਦੋਂ ਪਹਿਲੇ ਦਿਨ ਬੇਟੀ ਘਰੇ ਆਉਂਦੀ ਆ ਤੇ ਕਿਸ ਤਰ੍ਹਾਂ ਜਿਹੜਾ ਉਹਨਾਂ welcome ਕੀਤਾ ਜਾਂਦਾ, ਕਿਸ ਤਰ੍ਹਾਂ ਸਵਾਗਤ ਕੀਤਾ ਜਾਂਦਾ ਵਾ। ਅਤੇ ਅੱਜ ਬੇਟੀ ਸਵਾ ਮਹੀਨੇ ਦੇ ਹੋ ਚੱਲੀ ਆ ਅਤੇ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਆ ਕੇ ਇਹਨਾਂ ਨੇ ਇੱਥੇ ਜਿਹੜੇ ਮਰੀਜ਼ ਨੇ, ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਦਾਖਲ ਹੁੰਦੇ ਨੇ ਮਰੀਜ਼, ਉਹਨਾਂ ਦੇ ਪਰਿਵਾਰਾਂ ਦੇ ਨਾਲ ਇੱਥੇ ਆ ਕੇ ਖੁਸ਼ੀ ਸਾਂਝੀ ਕੀਤੀ ਆ ਅਤੇ ਇੱਥੇ ਜਿਹੜਾ ਲੰਗਰ ਜਿਹੜਾ ਤਿਆਰ ਕੀਤਾ ਗਿਆ ਜਿਸ ਪਰਿਵਾਰ ਵੱਲੋਂ ਕੀਤਾ ਗਿਆ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ, ਬਹੁਤ ਖੂਬਸੂਰਤ ਤਸਵੀਰਾਂ ਨੇ। ਅਸੀਂ ਅਕਸਰ ਸਾਡੇ ਸਮਾਜ ਵਿੱਚ ਇਹ ਪ੍ਰਥਾ ਬਣ ਚੁੱਕੀ ਆ ਵੀ ਹਰ ਕੋਈ ਅੱਜ ਕੱਲ੍ਹ ਮੁੰਡਾ ਹੀ ਮੰਗਦਾ ਵਾ, ਖਾਸ ਕਰਕੇ ਜਦੋਂ ਕਿਸੇ ਦੇ ਕੋਈ ਘਰੇ ਬੱਚਾ ਹੋਣ ਦਾ ਤੇ ਬੜੇ ਨੱਕ ਗੋਡੇ ਰਗੜਦਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਸਾਰੇ ਸਾਡੇ ਘਰੇ ਪੁੱਤਰ ਦੀ ਦਾਤ ਬਖਸ਼ੇ। ਪਰ ਅੱਜ ਅਜਿਹੇ ਇੱਕ ਪਰਿਵਾਰ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦੇ 28 ਸਾਲਾਂ ਬਾਅਦ ਬੇਟੀ ਹੋਈ ਆ ਅਤੇ ਇਸ ਪਰਿਵਾਰ ਨੇ ਪਤਾ ਨਹੀਂ ਕਿੰਨੇ ਕੁ ਅਰਦਾਸਾਂ ਕੀਤੀਆਂ ਪਰਮਾਤਮਾ ਕੋਲੋਂ, ਕਿੰਨੇ ਕੁ ਰੱਬ ਅਗਾੜੀ ਮੱਥੇ ਰਗੜੇ ਅਤੇ ਕਿਹਾ ਵੀ ਸਾਡੇ ਘਰ ਪੁੱਤਰ ਨਹੀਂ, ਸਾਡੇ ਘਰ ਬੇਟੀ ਦਾਤ ਹੋਵੇ। ਉਸ ਭੈਣ ਨਾਲ ਵੀ ਮਿਲਾਵਾਂਗੇ ਜਿਹੜੀ ਭੈਣ ਦੇ ਘਰੇ ਬੇਟੀ ਹੋਈ ਆ। ਸਭ ਤੋਂ ਪਹਿਲਾਂ ਭੈਣੇ ਬਹੁਤ ਵਧਾਈ ਦੇ ਪਾਤਰ ਹੋ, ਅੱਜ ਧੀ ਨੇ ਜਨਮ ਲਿਆ, ਉਹ ਵੀ 28 ਸਾਲਾਂ ਬਾਅਦ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ।
ਤੇ ਕੀ ਕਹਿਣਾ ਚਾਹੋਗੇ, ਕਿੰਨੇ ਕੁ ਅਰਦਾਸ ਬੇਨਤੀ ਕੀਤੀ? ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਲੋਕ ਨੇ ਖਾਸ ਕਰਕੇ ਚਾਹੇ ਜਿਹਦੇ ਵੀ ਘਰੇ ਬੇਟਾ ਹੋਣ ਦਾ, ਬੱਚਾ ਹੋਣ ਦਾ, ਖਾਸ ਕਰਕੇ ਭੈਣ ਦੇ, ਤੇ ਉਹ ਕਹਿੰਦੇ ਨੇ ਵੀ ਪੁੱਤਰ ਦੀ ਦਾਤ ਹੋਵੇ, ਪਰ ਅਸੀਂ ਦੇਖਿਆ ਤੁਸੀਂ ਪਹਿਲਾ ਪਰਿਵਾਰ ਜੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਾਡੇ ਘਰੇ ਪੁੱਤਰ ਨਹੀਂ, ਸਾਡੇ ਘਰੇ ਬੇਟੀ ਹੋਣੀ ਚਾਹੀਦੀ ਹੈ।
ਹਾਂਜੀ ਜੀ, ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ ਸੀ ਕਿ ਚਲੋ ਧੀ ਹੋਏ, ਪੁੱਤ ਹੋਏ, ਜੋ ਵੀ ਹੋਏ ਤੰਦਰੁਸਤ ਹੋਏ, ਪਰ ਬਾਬਾ ਜੀ ਨੇ ਸਾਨੂੰ ਧੀ ਦਿੱਤੀ। ਮੈਨੂੰ ਬਹੁਤ ਖੁਸ਼ੀ ਹੈ, ਸਾਡੇ ਪੂਰੇ ਪਰਿਵਾਰ ਨੂੰ ਬੜੀ ਖੁਸ਼ੀ ਹੈ ਕਿ ਸਾਡੇ ਪਰਿਵਾਰ 'ਚ ਇੰਨੀ ਦੇਰ ਬਾਅਦ ਇੱਕ ਧੀ ਨੇ ਜਨਮ ਲਿਆ ਹੈ।
ਤੇ ਮੈਨੂੰ ਦੱਸੋ ਵੀ ਮੈਂ ਜਿਵੇਂ ਗੱਲ ਕੀਤੀ ਹੈ ਵੀ ਕਿੰਨੇ ਕੁ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਸੀ, ਕਿੰਨੇ ਕੁ ਕਹਿ ਲਓ ਵੀ ਨੱਕ ਗੋਡੇ ਬੰਦਾ ਰਗੜਦਾ ਬੱਚਿਆਂ ਵਾਸਤੇ, ਬੜਾ ਕੁਝ ਕਰਦਾ ਜਾ ਕੇ, ਤੁਸੀਂ ਕਿੰਨੇ ਕੁ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ?
ਹਾਂਜੀ, ਬਾਬਾ ਜੀ ਅੱਗੇ ਬਹੁਤ, ਮੇਰੇ ਬੇਟਾ ਸੀ, ਬੇਟਾ ਹੈ ਪਹਿਲੇ, ਬੇਟੇ ਲਈ ਮੈਂ ਬਹੁਤ ਅਰਦਾਸਾਂ ਕੀਤੀਆਂ ਸੀ। ਬੜੀ ਮੁਸ਼ਕਿਲ ਤੋਂ ਬਾਅਦ ਮੇਰੇ ਬੇਟਾ ਹੋਇਆ। ਹੁਣ ਵੀ ਸਾਨੂੰ ਸਾਰਾ ਟਾਈਮ ਬੜੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ, ਪਰ ਬਾਬਾ ਜੀ ਨੇ ਸਾਨੂੰ ਤੰਦਰੁਸਤ ਇੱਕ ਬੱਚਾ, ਮੈਨੂੰ ਧੀ ਦਿੱਤੀ ਹੈ, ਮੈਨੂੰ ਬੜੀ ਖੁਸ਼ੀ ਹੈ।
ਤੇ ਮੈਨੂੰ ਦੱਸੋ ਵੀ ਤੁਹਾਡੇ ਪਰਿਵਾਰ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੰਨੇ ਸਾਲਾਂ ਬਾਅਦ ਹੋਇਆ, ਕਿੰਨੇ ਜਿਹੜੀ ਤੁਹਾਡੀ ਬੇਟੀ ਆ ਕਿੰਨੇ ਚਿਰ ਬਾਅਦ ਹੋਈ ਹੈ ਜੀ?
ਇਹ ਬੇਟੀ ਮੇਰੀ ਮੈਰਿਜ ਤੋਂ 8 ਸਾਲ ਬਾਅਦ ਹੋਈ ਹੈ।
8 ਸਾਲ ਬਾਅਦ ਹੋਈ ਹੈ।
ਹਾਂਜੀ।
ਤੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਖਾਨਦਾਨ ਦੀ ਪਹਿਲੀ ਬੇਟੀ ਹੈ ਜਿਹੜੀ ਹੈਗੀ ਆ, ਕਿੰਨੇ ਕਿੰਨੇ ਸਾਲਾਂ ਬਾਅਦ ਹੋ ਗਈ ਜਿਹੜੀ ਬੇਟੀ ਹੈ?
ਹਾਂਜੀ, ਮੇਰੇ ਹਸਬੈਂਡ ਤੋਂ ਬਾਅਦ, ਮੇਰੇ ਹਸਬੈਂਡ ਤੇ ਮੇਰੇ ਦਿਓਰ ਹੈਗੇ ਨੇ, ਉਸ ਤੋਂ ਬਾਅਦ ਮੇਰਾ ਬੇਟਾ ਹੈ, ਫਿਰ ਇਹ ਹੋਈ ਹੈ।
ਹਾਂਜੀ, ਨੀਅਰ ਅਬਾਊਟ 30 ਇਅਰਸ ਤਾਂ ਹੋ ਹੀ ਗਏ।
30 ਇਅਰ ਹੋ ਚੁੱਕੀ ਹੈ।
ਹਾਂਜੀ।
ਬਿਲਕੁਲ ਜੀ। ਤੇ ਕਿੰਨੀ ਖੁਸ਼ੀ ਹੋ ਅੱਜ ਜਦੋਂ ਬੇਟੀ ਘਰੇ ਆਈ ਸੀ, ਕਿੰਨਾ ਕੁ ਚਾਅ ਸੀ, ਕਿੰਨਾ ਕੁ welcome ਕੀਤਾ ਗਿਆ ਬੇਟੀ ਦਾ?
ਸਭ ਨੂੰ ਬਹੁਤ ਚਾਅ ਸੀ ਪੂਰੇ ਘਰ। ਜਦੋਂ ਮੈਂ ਘਰ ਪਹੁੰਚੀ, ਮਤਲਬ ਐਕਸਪੈਕਟ ਨਹੀਂ ਸੀ ਕੀਤਾ, ਪੂਰਾ ਡੈਕੋਰੇਟ ਕੀਤਾ ਹੋਇਆ ਸੀ ਇਹਨਾਂ ਨੇ ਘਰ ਸਾਰਾ, ਬੜਾ ਵਧੀਆ ਲੱਗਿਆ। ਕੇਕ ਕਟਿੰਗ ਹੋਈ, ਸਾਰਾ ਕੁਛ, ਬਹੁਤ ਖੁਸ਼ੀ ਹੋਈ ਮੈਨੂੰ।
ਪਰ ਕੀ ਲੱਗਦਾ ਨਹੀਂ ਜ਼ਮਾਨਾ ਅੱਜ ਕੱਲ੍ਹ ਚੇਂਜ ਹੋ ਗਿਆ ਵਾ? ਅਸੀਂ ਦੇਖਿਆ ਪਹਿਲਾਂ ਮੁੰਡਿਆਂ ਦੀ ਖਾਸ ਕਰਕੇ ਲੋਕ ਕਹਿੰਦੇ ਸੀ ਵੀ ਸਾਡੇ ਘਰੇ ਮੁੰਡਾ ਹੋਣਾ ਚਾਹੀਦਾ। ਅੱਜ ਕੱਲ੍ਹ ਧੀਆਂ ਦਾ ਵੀ ਅੱਜ ਕੱਲ੍ਹ ਪੂਰਾ ਮਾਣ ਸਤਿਕਾਰ ਕਰ ਰਹੇ ਨੇ। ਧੀਆਂ ਵੀ ਜਦੋਂ ਘਰੇ ਹੁੰਦੀਆਂ ਨੇ ਤੇ ਪੂਰਾ welcome ਕਰਕੇ ਜਿਹੜਾ ਉਹਨਾਂ ਨੂੰ ਘਰੇ ਲਗਾਇਆ ਜਾਂਦਾ।
ਉਹ ਤਾਂ ਹੈ, ਹੁਣ ਨਹੀਂ ਕੋਈ ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ, ਕਿਉਂਕਿ ਧੀਆਂ ਵੀ ਪੁੱਤਾਂ ਦੇ ਬਰਾਬਰ ਕਮਾਉਂਦੀਆਂ ਨੇ, ਸਾਰਾ ਕੁਛ ਬਰਾਬਰ ਹੈ। ਨੂੰਹਾਂ ਧੀਆਂ, ਨੂੰਹਾਂ ਵੀ ਬਰਾਬਰ ਕਮਾਉਂਦੀਆਂ ਉਹਨਾਂ ਦੇ ਪੁੱਤਾਂ ਦੇ, ਅਤੇ ਕੋਈ ਫਰਕ ਨਹੀਂ ਹੈਗਾ ਹੁਣ।
ਤੇ ਭੈਣੇ, ਕੀ ਕਹਿਣਾ ਕਿ ਜਿਹੜੀ ਸੱਸਾਂ ਖਾਸ ਕਰਕੇ ਆਪਣੀ ਨੂੰਹਾਂ ਨੂੰ ਕਹਿੰਦੀਆਂ ਨੇ ਵੀ ਸਾਡੇ ਘਰੇ ਪੋਤਰਾ ਹੋਣਾ ਚਾਹੀਦਾ ਵਾ, ਮੁੰਡਾ ਹੀ ਹੋਣਾ ਚਾਹੀਦਾ, ਉਹਨਾਂ ਸੱਸਾਂ ਨੂੰ ਕੀ ਕਹਿਣਾ ਚਾਹੇਂਗੀ?
ਚਲੋ ਜ਼ਰੂਰਤ ਦੋਵਾਂ ਚੀਜ਼ਾਂ ਦੀ ਹੈ, ਪਰ ਧੀਆਂ ਵੀ ਘੱਟ ਨਹੀਂ ਹੈਗੀਆਂ ਹੁਣ। ਧੀਆਂ ਵੀ ਸਭ ਕੁਛ ਅੱਗੇ ਲੱਗ ਕੇ ਕਰਦੀਆਂ, ਮਾਂ ਪਿਓ ਨੂੰ ਸਾਂਭਦੀਆਂ, ਪੁੱਤਾਂ ਨਾਲੋਂ ਵੱਧ ਹੀ ਸਾਂਭਦੀਆਂ ਸ਼ਾਇਦ।
ਤੇ ਮੈਨੂੰ ਦੱਸੋ ਵੀ ਅੱਜ ਅਸੀਂ ਦੇਖਦੇ ਹਾਂ ਗੁਰੂ ਨਾਨਕ ਦੇਵ ਤੁਸੀਂ ਹਸਪਤਾਲ ਵਿੱਚ ਪਹੁੰਚੇ ਹੋ, ਇੱਥੇ ਆਪਣੀ ਬੱਚੀ ਨੂੰ ਲੈ ਕੇ, ਉਹ ਸਵਾ ਮਹੀਨੇ ਦੀ ਹੋ ਚੁੱਕੀ ਆ, ਗੁਰੂ ਨਾਨਕ ਕੌਰ ਬੇਟੀ ਦਾ ਨਾਂ ਆ। ਤੇ ਅਸੀਂ ਦੇਖਿਆ ਵੀ ਲੋਕ ਬਹੁਤ ਘੱਟ ਜਿਹੜੀ ਛੋਟੀ ਬੱਚੀ ਹੁੰਦੀ ਇੱਥੇ ਲੈ ਕੇ ਆਉਂਦੇ ਨੇ, ਵੀ ਤਰ੍ਹਾਂ ਤਰ੍ਹਾਂ ਦੇ ਮਰੀਜ਼ ਆਉਂਦੇ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ, ਪਰ ਤੁਸੀਂ ਤੇ ਬੜੇ ਆਰਾਮ ਨਾਲ ਆ ਗਏ ਹੋ, ਤੁਹਾਨੂੰ ਡਰ ਨਹੀਂ ਲੱਗਾ ਕਿਸੇ ਚੀਜ਼ ਦਾ?
ਚਲੋ ਪਰਮਾਤਮਾ ਦਾ ਸਾਥ ਚਾਹੀਦਾ ਨਾਲ, ਜੋ ਵੀ ਹੈ ਵਧੀਆ ਹੋਏਗਾ। ਬਾਬਾ ਜੀ ਦੇ ਨਾਮ 'ਤੇ ਆਏ ਹਾਂ ਅਸੀਂ, ਕਿਸੇ ਦੇ ਲਈ ਲੰਗਰ ਹੈ, ਲੰਗਰ ਵਰਤਾਉਣ ਆਏ 'ਚ ਕੋਈ ਗੱਲ ਨਹੀਂ। ਗੁਰਦੁਆਰਿਆਂ 'ਚ ਵੀ ਜਾਈਦਾ, ਉੱਥੇ ਵੀ ਵਾਧੂ ਰਸ਼ ਹੁੰਦਾ, ਸਾਨੂੰ ਕੀ ਪਤਾ ਕੌਣ ਕਿਵੇਂ ਦਾ ਹੈ, ਪੇਸ਼ੈਂਟ ਹੈ ਕਿ ਤੰਦਰੁਸਤ ਹੈ ਕਿ ਦਰੁਸਤ ਹੈ, ਸਾਨੂੰ ਨਹੀਂ ਪਤਾ। ਅਸੀਂ ਹਰ ਥਾਂ 'ਤੇ ਜਾਂਦੇ ਹਾਂ।
ਤੇ ਮੈਨੂੰ ਦੱਸੋ ਵੀ ਵੱਡੀ ਅਸੀਂ ਦੇਖਿਆ ਵੀ ਜਦੋਂ ਧੀ ਪੁੱਤ ਹੁੰਦਾ ਵੱਡੀ ਪਾਰਟੀ ਕਰਦੇ ਨੇ ਰੈਸਟੋਰੈਂਟ 'ਚ, ਜਿਹੜੇ ਕਿ ਉੱਥੇ ਰਿਸ਼ਤੇਦਾਰ ਭੈਣ ਭਰਾ ਬੁਲਾਉਂਦੇ ਨੇ। ਅਸੀਂ ਦੇਖਿਆ ਤੁਸੀਂ ਰਿਸ਼ਤੇਦਾਰ ਭੈਣ ਭਰਾ ਛੱਡ ਕੇ ਇੱਥੇ ਅੱਜ ਇਹਨਾਂ ਪਰਿਵਾਰਾਂ ਨਾਲ ਆ ਕੇ ਪਾਰਟੀ ਕੀਤੀ, ਇੱਥੇ ਆ ਕੇ ਲੰਗਰ ਲਗਾਇਆ ਗਿਆ, ਜਿਨ੍ਹਾਂ ਪਰਿਵਾਰਾਂ ਦੇ ਇੱਥੇ ਮਰੀਜ਼ ਜਿਹੜੇ ਦਾਖਲ ਨੇ।
ਹਾਂਜੀ, ਜਿੱਥੇ ਚਲੋ ਇਹਨਾਂ ਨੂੰ ਵੀ ਜ਼ਰੂਰਤ ਹੈ, ਕੋਈ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਉਹਨਾਂ ਨਾਲ ਵੀ ਅਸੀਂ ਸੈਲੀਬ੍ਰੇਸ਼ਨ 'ਤੇ ਅਸੀਂ ਉਹ ਵੀ ਕਰਨਾ ਹੈ, ਕਰਾਂਗੇ ਹੀ। ਇਹਨਾਂ ਲਈ ਵੀ, ਇਹਨਾਂ ਦੀ ਵੀ ਜ਼ਰੂਰਤ ਹੁੰਦੀ ਹੈ, ਵੀ ਪੂਰੀ ਕਰਨੀ ਜ਼ਰੂਰੀ ਹੁੰਦੀ ਹੈ ਨਾ। ਕੋਈ ਪਤਾ ਨਹੀਂ ਕੋਈ ਕਿੱਥੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਕੋਈ ਜਲੰਧਰ ਤੋਂ ਆਇਆ, ਬੜੀ ਬੜੀ ਦੂਰੋਂ ਪੇਸ਼ੈਂਟਸ ਆਉਂਦੇ ਇੱਥੇ।
ਤੇ ਮੈਨੂੰ ਦੱਸੋ ਵੀ ਮਨ 'ਚ ਇਹ ਵਿਚਾਰ ਕਿਸ ਤਰ੍ਹਾਂ ਆਇਆ ਵੀ ਇਹ ਗੁਰੂ ਨਾਨਕ ਹਸਪਤਾਲ ਵਿੱਚ ਆ ਕੇ ਛੋਟੀ ਜਿਹੀ ਬੱਚੀ ਸਵਾ ਮਹੀਨੇ ਦੀ ਇੱਥੇ ਲਿਆ ਕੇ ਇਹਨਾਂ ਵਿੱਚ ਆ ਕੇ ਲੰਗਰ ਪਾਣੀ ਵਰਤਾਇਆ ਗਿਆ, ਇਹਨਾਂ ਵਿੱਚ ਆ ਕੇ ਜਿਹੜੀ ਕੀ ਹੈ ਖੁਸ਼ੀ ਸਾਂਝੀ ਕੀਤੀ ਗਈ?
ਐਕਚੁਅਲੀ ਮੇਰੇ ਫਾਦਰ ਇਨ ਲਾਅ ਨਹੀਂ ਇੱਥੇ ਪਹਿਲਾਂ ਲੰਗਰ ਚਲਾਉਂਦੇ ਹੈਗੇ ਆ, ਕਾਫੀ ਸਾਲਾਂ ਤੋਂ ਇੱਥੇ ਦਾ ਹੀ ਕੰਮ ਕਰਦੇ ਪਏ ਆ, ਅਤੇ ਅਸੀਂ ਸੋਚਿਆ ਕਿ ਚਲੋ ਜਿੱਦਣ ਬੇਟੀ ਸਵਾ ਮਹੀਨੇ ਦੀ ਹੋਏਗੀ ਅਸੀਂ ਇੱਥੇ ਆਵਾਂਗੇ, ਲੰਗਰ ਪ੍ਰਸ਼ਾਦਾ ਨਾਲ ਕਰਵਾਵਾਂਗੇ, ਸਾਰਾ ਜੋ ਵੀ ਚੱਲਦਾ।
ਕੀ ਲੱਗਦਾ ਵੀ ਮਨ ਨੂੰ ਖੁਸ਼ੀ ਹੋ ਗਈ ਆ, ਇੰਨੇ ਰਿਸ਼ਤੇਦਾਰ ਭੈਣ ਭਰਾ ਬੁਲਾ ਕੇ? ਮੈਨੂੰ ਲੱਗਦਾ ਖੁਸ਼ੀ ਨਹੀਂ ਹੋਣੀ ਸੀ, ਪਾਰਟੀ ਕਰਕੇ ਨਹੀਂ ਖੁਸ਼ੀ ਹੋਣੀ ਸੀ, ਜਿਹੜੀ ਕਿ ਅੱਜ ਇਹਨਾਂ ਪਰਿਵਾਰਾਂ ਨਾਲ ਆ ਕੇ ਖੁਸ਼ੀ ਹੋਈ ਆ।
ਹਾਂਜੀ, ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ।
ਠੀਕ ਹੈ ਜੀ। ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਆਪਣੇ ਜਦੋਂ ਧੀ ਪੁੱਤ ਦਾ ਜਨਮ ਦਿਨ ਹੁੰਦਾ ਵੱਡੇ ਵੱਡੇ ਰੈਸਟੋਰੈਂਟ ਕਰਕੇ ਪਾਰਟੀਆਂ ਕਰਦੇ ਨੇ ਤੇ ਲੱਖਾਂ ਰੁਪਏ ਉੱਥੇ ਉਜਾੜ ਦਿੰਦੇ ਨੇ ਇੱਕ ਦਿਨ ਵਾਸਤੇ, ਸ਼ਰਾਬਾਂ ਉਡਾਉਂਦੇ ਨੇ ਜਾਂ ਉੱਥੇ ਹੋਰ ਜਿਹੜੇ ਆ ਕਿ ਗਾਉਣ ਵਾਲੇ ਨਚਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਚਲੋ ਜਿਹੜੇ ਪਾਰਟੀਆਂ ਕਰਦੇ ਨੇ ਉਹ ਕਰਦੇ ਨੇ, ਪਰ ਜਿੱਥੇ ਜ਼ਰੂਰਤ ਹੈ ਉੱਥੇ ਜਾ ਕੇ ਵੀ ਆਪਣੀ ਉਹਨਾਂ ਦੀ ਲੋੜ ਪੂਰੀ ਕਰਨੀ ਚਾਹੀਦੀ ਹੈ, ਕੁਛ ਆਪਣੀ ਦਿਲ ਦੀ ਤਸੱਲੀ ਲਈ, ਕੁਛ ਉਹਨਾਂ ਦੀ ਲੋੜ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਭੈਣ ਘਰੇ ਬੇਟੀ ਹੋਈ ਆ, 28 ਸਾਲਾਂ ਬਾਅਦ ਇਸ ਪਰਿਵਾਰ ਵਿੱਚ ਧੀ ਨੇ ਜਨਮ ਲਿਆ। ਪਹਿਲਾਂ ਪੁੱਤਰਾਂ ਦੀ ਦਾਤ ਹੁੰਦੀ ਸੀ, ਪਰ ਅਸੀਂ ਦੇਖਿਆ ਅਨੋਖਾ ਪਰਿਵਾਰ ਹੈ। ਅੱਜ ਕੱਲ੍ਹ ਅਸੀਂ ਦੇਖਿਆ ਵੀ ਖਾਸ ਕਰਕੇ ਸਾਡੇ ਸਮਾਜ ਵਿੱਚ ਚਾਹੇ ਜ਼ਮਾਨਾ ਐਡਵਾਂਸ ਹੋ ਚੁੱਕਿਆ ਅਸੀਂ ਕਹਿੰਦੇ ਹਾਂ, ਪਰ ਹਜੇ ਵੀ ਲੋਕਾਂ ਦੀ ਕਿਤੇ ਸੋਚ ਅੜੀ ਹੈ ਇਸ ਚੀਜ਼ ਨੂੰ ਲੈ ਕੇ ਵੀ ਪੁੱਤਰ ਹੋਣਾ ਚਾਹੀਦਾ ਵਾ। ਪਰ ਫਿਰ ਵੀ ਮੈਂ ਤਾਂ ਸ਼ਾਬਾਸ਼ ਪਰਿਵਾਰ ਦੇ ਧੀਆਂ ਵਾਸਤੇ ਇਹਨਾਂ ਕਿਹਾ ਵੀ ਬੜੇ ਨੱਕ ਮੋਢੇ ਰਗੜੇ ਨੇ, ਬੜੇ ਮੱਥੇ ਰਗੜੇ ਜਾ ਕੇ ਵੀ ਪ੍ਰਮਾਤਮਾ ਸਾਡੇ ਘਰੇ ਧੀ ਹੋਵੇ। ਉਸ ਬਾਪ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਸ ਬਾਪ ਵੱਲੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹਦੇ ਘਰੇ ਬੇਟੀ ਹੋਈ, ਅੱਜ ਖੁਦ ਇੱਥੇ ਆ ਕੇ ਲੰਗਰ ਵਰਤਾਇਆ ਜਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਹੁਤ ਖੂਬਸੂਰਤ ਨੇ। ਪਿਤਾ ਵੱਲੋਂ ਆਪਣੀ ਬੇਟੀ ਦੇ ਹੋਣ ਦੀ ਖੁਸ਼ੀ ਵਿੱਚ ਲੰਗਰ ਵਰਤਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਅੱਜ ਪਿਤਾ ਨੂੰ ਬਹੁਤ ਚਾਅ ਆ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਮੁੰਡੇ ਹੋਣ ਦੇ ਹੀ ਚਾਅ ਨਹੀਂ ਕੀਤੇ ਜਾਂਦੇ, ਧੀਆਂ ਦੇ ਵੀ ਜਿਹੜੇ ਕਿ ਪੂਰੇ ਚਾਅ ਕੀਤੇ ਜਾਂਦੇ ਨੇ। ਸਰਦਾਰ ਜੀ ਜਿਹੜੇ ਕਿ ਲੰਗਰ ਵਰਤਾ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਬਹੁਤ ਖੂਬਸੂਰਤ ਤਸਵੀਰਾਂ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ। ਤੁਹਾਨੂੰ ਕੱਲੀ ਕੱਲੀ ਜਿਹੜੀ ਤਸਵੀਰ ਆ ਉਹ ਸਾਂਝੀ ਕਰ ਰਹੇ ਆ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਜਿਹੜੇ ਲੋਕ ਨੇ ਇੱਥੇ, ਜਿਹੜੇ ਜਿਨ੍ਹਾਂ ਦੇ ਮਰੀਜ਼ਾਂ ਦੇ ਰਿਸ਼ਤੇਦਾਰ ਨੇ, ਇੱਥੇ ਇਹਨਾਂ ਨੂੰ ਪ੍ਰਸ਼ਾਦਾ ਜਿਹੜਾ ਵਾ ਉਹ ਦਿੱਤਾ ਜਾ ਰਿਹਾ। ਅੱਜ ਲੰਗਰ ਜਿਹੜਾ ਪੂੜੀਆਂ ਦਾ ਤੇ ਮਟਰ ਪਨੀਰ ਜਿਹੜਾ ਦਿੱਤੇ ਗਏ ਨੇ। ਬਹੁਤ ਸੋਹਣਾ ਜਿਹੜਾ ਇੱਥੇ ਅੱਜ ਇਹਨਾਂ ਵੱਲੋਂ ਖਾਣਾ ਤਿਆਰ ਕੀਤਾ ਗਿਆ। ਅੱਜ ਬੇਟੀ ਦੀ ਖੁਸ਼ੀ ਵਿੱਚ ਜਿਹੜਾ ਇਹ ਚਾਅ ਤੇ ਗੱਲਬਾਤ ਵੀ ਕਰਾਂਗੇ ਸਰਦਾਰ ਜੀ ਜਿਹੜੇ ਪਿਤਾ ਜੀ ਲੜਕੀ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਦਾਰ ਜੀ, ਤੁਹਾਡੇ ਘਰੇ ਬੇਟੀ ਹੋਈ ਹੈ, ਕਹਿੰਦੇ 28 ਸਾਲਾਂ ਬਾਅਦ ਹੋਈ ਆ, ਕਿੰਨਾ ਕੁ ਚਾਅ ਸੀ? ਅੱਜ ਅਸੀਂ ਦੇਖਿਆ ਪਰਿਵਾਰ ਬਹੁਤ ਖੁਸ਼ ਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਚਾਅ ਹੈ ਜੀ, ਬਹੁਤ ਖੁਸ਼ੀ ਹੋਈ ਜਦੋਂ ਦਿੱਤੀ ਹੈ ਵਾਹਿਗੁਰੂ ਜੀ ਨੇ ਧੀ। ਧੰਨਵਾਦ ਆ ਬਹੁਤ। ਅਤੇ ਇੱਥੇ ਲੰਗਰ ਸੇਵਾ ਡੈਡੀ ਆਉਂਦੇ ਸੀ, ਬਾਕੀ ਹੋਰ ਜਗ੍ਹਾ ਚਲੋ ਲੰਗਰ ਲਾਉਣ ਦੀ ਕੋਈ ਲੋੜ ਨਹੀਂ ਆ। ਇੱਥੇ ਜਿਹੜੇ ਦੂਰੋਂ ਆਏ ਲੋਕ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਪਤਾ ਨਹੀਂ ਕੋਈ ਐਮਰਜੈਂਸੀ 'ਚ ਕਿੱਦਾਂ ਆਇਆ, ਉਹਨੂੰ ਲੰਗਰ ਪ੍ਰਸ਼ਾਦਾ ਮਿਲਦਾ ਕਿ ਨਹੀਂ ਮਿਲਦਾ, ਇਸ ਕਰਕੇ ਸੋਚਿਆ ਇੱਥੇ ਲੰਗਰ ਵਰਤਾਇਆ ਜਾਏ।
ਪਰ ਧੀ ਹੋਈ ਸੀ, ਸੋਚਿਆ ਨਹੀਂ ਸੀ ਵੀ ਕਿਤੇ ਹੋਟਲਾਂ ਜਾ ਕੇ ਵੱਡਿਆਂ 'ਚ ਰੈਸਟੋਰੈਂਟ ਕੀਤਾ ਜਾਵੇ, ਉੱਥੇ ਪਾਰਟੀ ਕੀਤੀ ਜਾਵੇ। ਇਹਨਾਂ ਪਰਿਵਾਰਾਂ ਨਾਲ ਅੱਜ ਆ ਕੇ ਖੁਸ਼ੀ ਸਾਂਝੀ ਕੀਤੀ ਆ।
ਇਹ ਸਭ ਤੋਂ ਵੱਡੀ ਖੁਸ਼ੀ ਆ। ਇਹ ਇੱਥੋਂ ਦਾ ਅਸੀਂ ਕੋਈ ਦੇਣ ਨਹੀਂ ਦੇ ਸਕਦੇ। ਬਹੁਤ ਵਧੀਆ ਇੱਥੇ ਆ ਕੇ ਲੱਗਦਾ, ਨਾਲੇ ਰੱਬ ਦਾ ਸ਼ੁਕਰ ਹੈ ਇੱਥੇ ਆਈਦਾ, ਬਾਬਾ ਜੀ ਨਾਲ ਸੇਵਾ ਕਰੀਦੀ ਆ, ਆਈਦਾ, ਬਸ ਇਹੀ ਆ ਬਹੁਤ।
ਮੈਨੂੰ ਦੱਸੋ ਵੀ ਧੀ ਅੱਜ ਪੈਦਾ ਹੋਈ ਆ, ਗੁਰੂ ਨਾਨਕ ਕੋ ਨਾਂ ਰੱਖਿਆ ਧੀ ਦਾ, ਬਹੁਤ ਕਰਮਾਂ ਵਾਲੀ ਧੀ ਆ। ਮੈਨੂੰ ਲੱਗਦਾ 28 ਸਾਲਾਂ ਬਾਅਦ ਤੁਹਾਡੇ ਘਰੇ ਆਈ ਆ, ਲక్ష్ਮੀ ਦਾ ਰੂਪ ਧਾਰਨ ਕੀਤਾ ਮੈਂ ਕਹਿ ਸਕਦਾ। ਤੇ ਕਿੰਨੇ ਕੁ ਧੀ ਵਾਸਤੇ ਅਰਦਾਸਾਂ ਬੇਨਤੀ ਕੀਤੀਆਂ ਸੀ ਵੀ ਪ੍ਰਮਾਤਮਾ ਸਾਡੇ ਘਰੇ ਧੀ ਦਾ ਜਨਮ ਲਵੇ?
ਚਲੋ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਵੀ ਬਖਸ਼ੀ ਸੀ, ਹੁਣ ਚਲੋ ਵਾਹਿਗੁਰੂ ਜੀ ਨੇ ਜੋ ਦਿੱਤਾ, ਧੀ ਦਿੱਤੀ ਆ, ਉਹ ਵੀ ਕਿਹਾ ਸੀ ਜੋ ਆਏਗਾ ਪਰ ਆਵੇ ਤੰਦਰੁਸਤ, ਖੁਸ਼ੀਆਂ ਭਰਿਆ ਆਵੇ। ਅਤੇ ਇਹ ਪਹਿਲੋਂ ਥੋੜ੍ਹੀ ਪ੍ਰੋਬਲਮ ਦੱਸਦੇ ਸੀ, ਅਸੀਂ ਕਿਹਾ ਜੋ ਆਏ ਮਹਾਰਾਜ ਦੇਵੇ, ਖੁਸ਼ੀਆਂ ਨਾਲ ਆਵੇ, ਤੰਦਰੁਸਤ ਆਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਦਾਦਾ ਜੀ ਬਹੁਤ ਖੁਸ਼ ਨੇ ਆਪਣੀ ਪੋਤਰੀ ਦੇ ਆਉਣ ਦੇ ਵਿੱਚ। ਅੱਜ ਪੂਰਾ ਚਾਅ ਜਿਹੜਾ ਕੀਤਾ ਜਾ ਰਿਹਾ, ਲੰਗਰ ਬੜੇ ਤਰੀਕੇ ਨਾਲ ਵਰਤਾਇਆ ਜਾ ਰਿਹਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਅਸੀਂ ਅਕਸਰ ਦੇਖਦੇ ਹਾਂ ਵੀ ਜ਼ਿਆਦਾਤਰ ਦਾਦੇ ਨੂੰ ਖਾਸ ਕਰਕੇ ਪੋਤਰਿਆਂ ਦੀ ਬੜੀ ਖੁਸ਼ੀ ਹੁੰਦੀ ਹੈ, ਪਰ ਇੱਥੇ ਦਾਦੇ ਨੂੰ ਆਪਣੀ ਪੋਤਰੀ ਦੇ ਆਉਣ ਦੀ ਬਹੁਤ ਖੁਸ਼ੀ ਆ। ਵੱਡੀ ਤਾਦਾਦ ਵਿੱਚ ਜਿਹੜਾ ਕਿ ਲੰਗਰ ਵਰਤਾਇਆ ਜਾ ਰਿਹਾ ਸਰਦਾਰ ਜੀ ਵੱਲੋਂ, ਸਰਦਾਰ ਜਗਬੀਰ ਸਿੰਘ ਜਿਹੜੇ ਕੀ ਹੈਗੇ ਨੇ ਇਹਨਾਂ ਵੱਲੋਂ। ਤੇ ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ। ਸਰਦਾਰ ਜੀ, ਕੀ ਕਹਿਣਾ ਚਾਹੋਗੇ? ਅੱਜ ਪੋਤਰੀ ਦੇ ਆਉਣ ਦੇ ਵਿੱਚ ਖੁਸ਼ੀ ਆ, ਕਹਿੰਦੇ ਦਾਦੇ ਨੂੰ ਕਹਿੰਦੇ ਚਾਅ ਬਹੁਤ ਆ, ਅੱਜ ਪੈਰ ਨਹੀਂ ਭੁੰਜੇ ਲੱਗ ਰਹੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਰ ਕੋਈ ਇਨਸਾਨ ਜਿਹੜਾ ਹੈ ਕਿ ਕੋਸ਼ਿਸ਼ ਕਰਦਾ ਹੈ ਕਿ ਮੇਰੇ ਔਲਾਦ ਬੱਚਾ ਹੀ ਹੋਵੇ, ਲੜਕਾ ਹੋਵੇ, ਪਰ ਸਾਨੂੰ 40 ਸਾਲ ਬਾਅਦ ਸਾਡੇ ਪਰਿਵਾਰ 'ਚ ਲੜਕੀ ਆਈ ਹੈ।
ਪਹਿਲਾਂ ਸਾਡੇ ਬ੍ਰਦਰਾਂ ਦੇ ਹੈ ਬੇਟੀਆਂ ਹੈ, ਉਹਦੇ ਤੋਂ ਬਾਅਦ 28 ਸਾਲ ਬਾਅਦ ਆਈ ਹੈ। ਉਹਨਾਂ ਦੇ ਬੱਚਿਆਂ ਤੋਂ ਬਾਅਦ 28 ਸਾਲ ਬਾਅਦ ਫਿਰ ਲੜਕੀ ਦਾ ਜਨਮ ਹੋਇਆ ਸਾਡੇ ਘਰ। ਬਹੁਤ ਖੁਸ਼ੀ ਹੋਈ ਸਾਨੂੰ, ਉਸ ਪਰਮਾਤਮਾ ਦਾ ਸ਼ੁਕਰ ਹੈ ਜਿਹਨੇ ਮਤਲਬ ਸਾਡੇ ਘਰ ਵਿੱਚ ਝੋਲੀ ਵਿੱਚ ਸਾਡੀ ਦੇਵੀ ਪਾਈ ਹੈ।
ਤੇ ਮੈਨੂੰ ਖਾਸ ਕਰਕੇ ਇਹ ਬੜੀ ਹੈਰਾਨੀ ਮਿਲੀ ਆ, ਅਸੀਂ ਦੇਖਿਆ ਵੀ ਜ਼ਿਆਦਾਤਰ ਪਰਿਵਾਰ, ਭਾਵੇਂ ਦੁਨੀਆ ਕਹਿੰਦੀ ਜ਼ਮਾਨਾ ਐਡਵਾਂਸ ਹੋ ਚੁੱਕਿਆ, ਪਰ ਹਜੇ ਵੀ ਐਡਵਾਂਸ ਨਹੀਂ ਹੋਇਆ ਇੰਨਾ। ਹਜੇ ਵੀ ਲੋਕ ਕਿਤੇ ਕਿਤੇ ਇਹ ਚੀਜ਼ ਕਹਿੰਦੇ ਨੇ, ਜਾ ਕੇ ਬਾਬੇ ਦੇ ਮੱਥੇ ਟੇਕਦੇ ਨੇ, ਜਾ ਕੇ ਕਿਤੇ ਗੁਰਦੁਆਰਾ ਸਾਹਿਬ ਵੀ ਜਾ ਕੇ ਅਰਦਾਸ ਬੇਨਤੀ ਕਰਦੇ ਨੇ ਵੀ ਸਾਡੇ ਇੱਕ ਪੁੱਤਰ ਦੀ ਦਾਤ ਬਖਸ਼ੇ। ਪਰ ਤੁਹਾਡਾ ਪਰਿਵਾਰ ਮੈਨੂੰ ਲੱਗਾ ਅੱਜ ਪਹਿਲਾ ਪਰਿਵਾਰ ਹੈ ਜਿਹੜਾ ਕਿ ਧੀ ਮੰਗ ਰਿਹਾ ਵਾ ਅਤੇ ਕਹਿ ਰਿਹਾ ਵੀ ਸਾਡੇ ਘਰੇ ਧੀ ਹੋਣੀ ਚਾਹੀਦੀ ਆ।
ਦੂਜਾ ਇਹ ਹੈ ਕਿ ਲੜਕੇ ਔਰ ਲੜਕੀ 'ਚ ਕੋਈ ਫਰਕ ਨਹੀਂ ਹੈ।
ਬਿਲਕੁਲ ਨਹੀਂ ਫਰਕ ਹੈ।
ਦੂਸਰਾ ਇਹ ਕਿ ਅੱਜ ਦੀਆਂ ਲੜਕੀਆਂ ਜਿਹੜੀਆਂ, ਤੁਸੀਂ ਦੇਖਿਆ ਹੋਊਗਾ ਕਿ ਪਾਇਲਟ ਤੱਕ ਵੀ ਪਹੁੰਚੇ ਹੋਈਆਂ, ਆਰਮੀ ਵਿੱਚ ਵੀ ਬਹੁਤ ਪਹੁੰਚ ਚੁੱਕੀਆਂ, ਜਿਹਦੇ ਵਿੱਚ BSF army ਔਰ ਨੇਵੀ ਵਿੱਚ ਵੀ ਬਹੁਤ ਪਹੁੰਚ ਚੁੱਕੀਆਂ।
ਬਿਲਕੁਲ ਬਿਲਕੁਲ।
ਇੱਥੋਂ ਤੱਕ ਕਿ ਤੁਸੀਂ ਜੱਜ ਤੱਕ ਵੀ ਦੇਖਦੇ ਹੋ, ਜੱਜ ਲੋਕ ਵੀ ਬਣੀਆਂ ਹੋਈਆਂ ਬੀਬੀਆਂ। ਕੋਸ਼ਿਸ਼ ਮਾਲਕ ਕੋਲੋਂ ਇਹੀ ਮੰਗੋ ਕਿ ਇਹਨਾਂ ਦੀ ਲੰਬੀ ਉਮਰ ਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਠੀਕ ਹੈ। ਤੇ ਮੈਨੂੰ ਬਸ ਅੱਜ ਜਿਹੜਾ ਇੱਥੇ ਲੰਗਰ ਵਰਤਾਇਆ ਗਿਆ ਵਾ, ਜਿਹੜਾ ਅਸੀਂ ਦੇਖਿਆ ਵੀ ਅੱਜ ਬਹੁਤ ਸੋਹਣਾ ਲੰਗਰ ਤਿਆਰ ਕੀਤਾ ਗਿਆ ਵਾ, ਪੂੜੀ ਛੋਲੇ ਤਿਆਰ ਕੀਤਾ ਗਿਆ, ਅੱਜ ਪਰਿਵਾਰ ਵੱਲੋਂ ਤਿਆਰ ਕੀਤਾ ਗਿਆ ਜਿਹੜਾ ਲੰਗਰ ਇਹ।
ਪਰਿਵਾਰ ਵੱਲੋਂ ਤਿਆਰ ਕੀਤਾ ਗਿਆ ਜੀ, ਤੇ ਉਹਦੇ ਵਿੱਚ ਜੋ ਵੀ ਮਤਲਬ ਕਿ ਗੁਰੂ ਦੀ ਬਖਸ਼ਿਸ਼ ਨਾਲ ਜੋ ਬਣਿਆ, ਉਸ ਤੇ ਬੱਚੇ ਜੋ ਹਸਪਤਾਲ ਦੇ ਵਿੱਚ ਜਿੰਨੇ ਵੀ ਮਰੀਜ਼ ਹੈਗੇ ਉਹਨਾਂ ਵਾਸਤੇ ਹਰ ਰੋਜ਼ ਵੈਸੇ ਲੰਗਰ ਆਉਂਦਾ ਹੈ, ਕਦੀ ਕਦੀ ਇਸ ਤਰ੍ਹਾਂ ਵੱਖਰਾ ਵੀ ਕਰਨਾ ਪੈਂਦਾ ਹੈ। ਤੇ ਉਹਦੇ ਵਿੱਚ ਜਿੱਦਾਂ ਕੋਈ ਕਦੀ ਮਟਰ ਪਨੀਰ ਹੋ ਗਏ, ਕਦੀ ਕੜੀ ਚੌਲ ਹੋ ਗਏ।
ਹਾਂ, ਕਦੀ ਕਦੀ ਹੋ ਗਏ। ਮੈਨੂੰ ਇਸ ਵੀ ਖੁਸ਼ੀ ਕਿੰਨੀ ਕੁ ਅੱਜ ਹੋਈ ਅੱਜ ਇਹਨਾਂ ਪਰਿਵਾਰਾਂ ਦੇ ਨਾਲ? ਕੀ ਲੱਗਦਾ ਵੀ ਰਿਸ਼ਤੇਦਾਰ ਭੈਣ ਭਰਾਵਾਂ ਦੇ ਨਾਲ ਵੀ ਇੰਨੀ ਖੁਸ਼ੀ ਮਿਲ ਸਕਦੀ ਸੀ ਜਿਹੜੀ ਅੱਜ ਇਹਨਾਂ ਪਰਿਵਾਰਾਂ ਨਾਲ ਮਿਲੀ ਆ?
ਰਿਸ਼ਤੇਦਾਰ ਭੈਣ ਭਰਾ ਤਾਂ 10 ਮਿੰਟ ਲਈ ਆਏ ਚਲੇ ਗਏ ਜੀ, ਤੇ ਕੋਈ ਵਿੱਚੋਂ ਖੁਸ਼ ਵੀ ਹੁੰਦੇ, ਕੁਝ ਨਹੀਂ ਵੀ ਹੁੰਦੇ। ਪਰ ਇਹ ਵਾਲਾ ਪਰਿਵਾਰ ਅੱਜ ਆਉਂਦਾ ਤੇ ਵੀ ਦੂਜੇ ਤੀਜੇ ਦਿਨ ਕੋਈ ਆ ਗਿਆ ਚਲੇ ਗਿਆ ਚਲੇ ਆ ਗਿਆ, ਪਰ ਇਸ ਪਰਿਵਾਰ ਵਿੱਚ ਆ ਕੇ ਸਾਨੂੰ ਹੋਰ ਹੀ ਆਨੰਦ ਆਉਂਦਾ ਹੈ। ਜਿਹਦੇ ਵਿੱਚ ਮਤਲਬ ਕਿ ਮੈਂ ਪਹਿਲਾਂ ਇੱਥੇ ਡਿਊਟੀ ਕਰਦਾ ਹੋਇਆ ਵੀ ਇੱਥੇ ਲੰਗਰ ਇਸ ਸੇਵਾ 'ਚ ਵੜਿਆ ਹੋਇਆ।
ਹਾਂਜੀ,
ਉਸ ਤੋਂ ਬਾਅਦ ਇਸ ਪਰਿਵਾਰ ਨਾਲ ਮਿਲ ਕੇ ਕੋਈ ਪਤਾ ਨਹੀਂ ਕਿਹੜੀ ਰੂਹ ਕਿਸ ਰੂਪ 'ਚ ਆਈ ਹੋਈ ਹੈ, ਤੇ ਸ਼ਾਇਦ ਉਹਦੀ ਹੀ ਬਦੌਲਤ ਮਤਲਬ ਕਿ ਸਾਨੂੰ ਇਸ ਕੁਛ ਜਿਹੜਾ ਪ੍ਰਾਪਤ ਹੋ ਰਿਹਾ।
ਕਿੱਥੇ ਆ? ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਕਿੰਨੀ ਖੁਸ਼ੀ ਸਾਂਝੀ ਕੀਤੀ ਗਈ ਹੈ। ਚਾਹੇ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਆਇਆ ਦੇ ਸਮਾਨ ਦੇ ਨਾਲ, ਕੁੜੀਆਂ ਜਿਹੜੀਆਂ ਮੁੰਡੇ ਤੋਂ ਵੱਧ ਕੇ ਨੇ। ਅਸੀਂ ਦੇਖਿਆ ਕੁੜੀਆਂ ਜੱਜ ਬਣੀਆਂ ਨੇ, ਪਾਇਲਟ ਬਣੀਆਂ ਨੇ, ਰਾਸ਼ਟਰਪਤੀ ਤੱਕ ਬਣੀਆਂ ਨੇ, ਪਰ ਫਿਰ ਵੀ ਜਿਹੜਾ ਵਾ ਖੁਸ਼ੀ ਜਿਹੜੀ ਆ, ਬਹੁਤ ਖੂਬਸੂਰਤ ਤਸਵੀਰਾਂ ਨੇ, ਮਨ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ, ਗੁਰੂ ਨਾਨਕ ਦੇਵ ਹਸਪਤਾਲ ਦੀਆਂ, ਜਿੱਥੇ ਕਿ ਇਹ ਪਰਿਵਾਰ ਦੇ ਵਿੱਚ ਲੜਕੀ ਨੇ ਜਨਮ ਲਿਆ ਤੇ ਅੱਜ ਜਿਹੜੇ ਕਿ ਲੰਗਰ ਵੀ ਲਗਾਏ ਗਏ ਨੇ। ਮਾਤਾ ਜੀ ਨਾਲ ਗੱਲ ਕਰਦੇ ਆ। ਮਾਤਾ ਜੀ, ਅੱਜ ਧੀ ਹੋਈ ਆ, 40 ਸਾਲਾਂ ਬਾਅਦ ਕਹਿੰਦੇ ਹੋਈ ਆ ਇਹਨਾਂ ਘਰੇ ਪਰਿਵਾਰ 'ਚ ਧੀ, ਪਹਿਲਾਂ ਮੁੰਡੇ ਹੁੰਦੇ ਆਏ ਨੇ। ਅੱਜ ਪਰਿਵਾਰ ਨੇ ਖੁਸ਼ੀ ਸਾਂਝੀ ਕੀਤੀ ਆ। ਪਰਿਵਾਰਾਂ ਤੁਹਾਡੇ ਇੱਥੇ ਪਰਿਵਾਰ ਜਿਹੜੇ ਨੇ ਜਿਹਨਾਂ ਮਰੀਜ਼ ਦਾਖਲ ਨੇ, ਇਹਨਾਂ ਵਿੱਚ ਅੱਜ ਪੂੜੀ ਛੋਲੇ ਤੋਂ ਹੋਰ ਲੰਗਰ ਵਗੈਰਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
कहना चाहिए, खुशी वाली बात है।
ਕੀ ਕਹਿਣਾ ਚਾਹੋਗੇ?
ये ठीक है, लड़की अच्छी है।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸਾਡੇ ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਵੱਲੋਂ ਜਿਹੜੇ ਕਿ ਖੁਸ਼ੀ ਸਾਂਝੀ ਕੀਤੀ ਜਾ ਰਹੀ ਆ। ਜਿਹੜੇ ਮਰੀਜ਼ ਦੇ ਅਟੈਂਡੈਂਸ ਨੇ, ਅੱਜ ਪਰਮਾਤਮਾ ਦੇ ਨਾਲ ਲੰਗਰ ਲਗਾਇਆ ਗਿਆ, ਲੰਗਰ ਛਕ ਰਹੇ ਨੇ। ਉਹ ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਧੀ ਦੀ ਖੁਸ਼ੀ ਅੱਜ ਕਿੰਨੀ ਕੀ ਆ ਪਰਿਵਾਰ ਨੂੰ? ਅਸੀਂ ਦੇਖਿਆ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਅਸੀਂ ਅਕਸਰ ਦੇਖਦੇ ਵੀ ਭਾਵੇਂ ਸਾਡਾ ਸਮਾਜ ਕਹਿੰਦੇ ਐਡਵਾਂਸ ਹੋ ਚੁੱਕਿਆ, ਸਾਡੀਆਂ ਜਿਹੜੀਆਂ ਧੀਆਂ ਨੇ ਖਾਸ ਕਰਕੇ ਭਾਵੇਂ ਜੱਜ ਬਣ ਗਈਆਂ ਨੇ ਤੇ ਚਾਹੇ ਰਾਸ਼ਟਰਪਤੀ ਤੱਕ ਨੇ, ਵੱਡੇ ਵੱਡੇ ਅਹੁਦਿਆਂ ਤੱਕ ਨੇ, ਪਰ ਫਿਰ ਵੀ ਅਸੀਂ ਦੇਖਿਆ ਕਈ ਅਜਿਹੇ ਪਰਿਵਾਰ ਨੇ ਅੱਜ ਵੀ ਕਹਿੰਦੇ ਮੁੰਡੇ ਦੀ ਚਾਹਤ ਕਰਦੇ ਨੇ ਵੀ ਮੁੰਡਾ ਹੋਣਾ ਚਾਹੀਦਾ। ਪਰ ਇਹ ਕਹਿੰਦੇ 40 ਸਾਲਾਂ ਬਾਅਦ ਇਹਨਾਂ ਘਰੇ ਧੀ ਹੋਈ ਆ ਤੇ ਪਰਿਵਾਰ ਨੇ ਕਹਿੰਦੇ ਬੜੀ ਅਰਦਾਸ ਬੇਨਤੀ ਕਰਕੇ ਪਰਮਾਤਮਾ ਕੋਲ ਆਪਣੇ ਘਰੇ ਧੀ ਮੰਗੀ ਆ ਕਿ ਸਾਡੇ ਘਰੇ ਪਰਮਾਤਮਾ ਪੁੱਤਰ ਤਾਂ ਅੱਗੇ ਹੋਇਆ, ਸਾਡੇ ਘਰੇ ਧੀ ਹੋਣੀ ਚਾਹੀਦੀ ਆ।
ਨਹੀਂ, ਮੈਂ ਇਹ ਦੇਖਿਆ ਹੈ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਇੱਦਾਂ ਦੀ ਸੋਚ ਬਹੁਤ ਘੱਟ ਰਹਿ ਗਈ ਆ। ਹੁਣ ਨਹੀਂ ਲੋਕ ਇੱਦਾਂ ਸੋਚਦੇ ਕਿ ਮੁੰਡਾ ਹੋਵੇ। ਸੋ ਬੇਬੀ ਹੋਣਾ ਹੀ ਬਹੁਤ ਵੱਡੀ ਗੱਲ ਹੈ ਫੈਮਿਲੀਜ਼ 'ਚ ਅੱਜ ਕੱਲ੍ਹ ਤਾਂ।
ਠੀਕ ਹੈ, ਤੇ ਅੱਜ ਖੁਸ਼ੀ ਸਾਂਝੀ ਕੀਤੀ ਗਈ। ਅਸੀਂ ਦੇਖਿਆ ਇਹਨਾਂ ਪਰਿਵਾਰਾਂ ਦੇ ਨਾਲ, ਜਿਹਨਾਂ ਪਰਿਵਾਰਾਂ ਦੇ ਇੱਥੇ ਮਰੀਜ਼ ਦਾਖਲ ਨੇ, ਅੱਜ ਰਿਸ਼ਤੇਦਾਰ ਭੈਣ ਭਰਾਵਾਂ ਵਿੱਚ ਵੱਡੀਆਂ ਪਾਰਟੀਆਂ ਨਹੀਂ ਕੀਤੀਆਂ ਗਈਆਂ, ਕੋਈ ਸੈਲੀਬ੍ਰੇਸ਼ਨ ਨਹੀਂ ਕੀਤਾ ਗਿਆ, ਇਹਨਾਂ ਪਰਿਵਾਰਾਂ ਵਿੱਚ ਆ ਕੇ ਖੁਸ਼ੀ ਸਾਂਝੀ ਕੀਤੀ ਗਈ ਆ। ਕੀ ਕਹਿਣਾ ਚਾਹੋਗੇ?
ਇਹ ਤਾਂ ਚਲੋ ਉਹਨਾਂ ਦੀ ਆਪਣੀ ਹਿਊਮੈਨਿਟੀ ਹੈਗੀ ਆ ਕਿ ਉਹਨਾਂ ਨੇ ਆਪਣਾ ਪੈਸਾ ਕਿਸੇ ਹੋਰ ਪਾਸੇ ਲਾਉਣਾ ਇੰਪੋਰਟੈਂਟ ਸਮਝਿਆ। ਸੋ ਇਹ ਤਾਂ ਉਹਨਾਂ ਦੀ ਵਧੀਆ ਸੋਚ ਹੈਗੀ ਹੈ।
ਕੀ ਲੱਗਦਾ ਵੀ ਜਿੱਥੇ ਲੱਖਾਂ ਰੁਪਏ ਇੱਕ ਦਿਨ ਵਾਸਤੇ ਰਾਤ ਨੂੰ ਬੰਦਾ ਵੱਡੇ ਵੱਡੇ ਪੱਬ ਕਰਦਾ ਜਾਂ ਪਾਰਟੀ ਕਰਦਾ, ਇੱਕ ਦਿਨ ਵਾਸਤੇ ਲੱਖਾਂ ਰੁਪਏ ਬਰਬਾਦ ਕਰ ਦਿੰਦਾ, ਪਰ ਅੱਜ ਇਹਨਾਂ ਮੂੰਹਾਂ ਦੇ ਵਿੱਚ ਅੱਜ ਪ੍ਰਸ਼ਾਦਾ ਪੈ ਰਿਹਾ, ਲੰਗਰ ਪੈ ਰਿਹਾ, ਕੀ ਲੱਗਦਾ ਵਧੀਆ ਉਪਰਾਲਾ ਵਾ? ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਬਹੁਤ ਵਧੀਆ, ਇੱਦਾਂ ਹੀ ਸਾਨੂੰ ਆਪਣਾ ਪੈਸਾ ਵਧੀਆ ਜਗ੍ਹਾ 'ਤੇ ਲਗਾਉਣਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਬਾਹਰ ਦੀਆਂ, ਜਿੱਥੇ ਕਿ ਅੱਜ ਪਰਿਵਾਰ ਵਿੱਚ 28 ਸਾਲਾਂ ਬਾਅਦ ਜਿਹੜੀ ਕਿ ਇੱਕ ਧੀ ਨੇ ਜਨਮ ਲਿਆ। ਪਹਿਲੋਂ ਪੁੱਤਰ ਦੀ ਦਾਤ ਬਖਸ਼ੀ ਸੀ ਪ੍ਰਮਾਤਮਾ ਨੇ, ਪੁੱਤਰ ਹੁੰਦੇ ਸੀ, ਪਰ ਅੱਜ ਧੀ ਦਾ ਜਨਮ ਹੋਇਆ। ਗੁਰਨਾਜ ਕੌਰ ਜਿਹੜੀ ਧੀ ਆ, ਉਸ ਨੇ ਜਨਮ ਲਿਆ। ਬੜੀ ਭਾਗਾਂ ਵਾਲੀ ਧੀ ਮੈਂ ਕਹਿ ਸਕਦਾ, ਲక్ష్ਮੀ ਆਈ ਆ ਅੱਜ ਪਰਿਵਾਰ ਵਿੱਚ। ਤੇ ਅੱਜ ਲੰਗਰ ਜਿਹੜੇ ਇੱਥੇ ਲਗਾਏ ਗਏ ਨੇ, ਤੁਸੀਂ ਅਕਸਰ ਦੇਖਦੇ ਹੋ ਵੀ ਇੱਥੇ ਵੱਡੇ ਵੱਡੇ ਰੈਸਟੋਰੈਂਟ ਵਿੱਚ ਪਾਰਟੀ ਕਰਨ ਦੀ ਬਜਾਏ, ਰਿਸ਼ਤੇਦਾਰ ਭੈਣ ਭਰਾ ਬੁਲਾਉਣ ਦੀ ਬਜਾਏ, ਇਹਨਾਂ ਨੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਆ ਕੇ ਇਹਨਾਂ ਪਰਿਵਾਰਾਂ ਦੇ ਨਾਲ ਅੱਜ ਖੁਸ਼ੀ ਸਾਂਝੀ ਕੀਤੀ ਆ ਜਿਨ੍ਹਾਂ ਦੇ ਪਰਿਵਾਰ ਇੱਥੇ ਦਾਖਲ ਨੇ। ਅੱਜ ਤੱਕ ਇਹ ਭਾਵੇਂ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਆ, ਕਹਿੰਦੇ ਜ਼ਮਾਨਾ ਐਡਵਾਂਸ ਹੋ ਚੁੱਕਿਆ, ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੈ, ਖਾਸ ਕਰਕੇ ਮੁੰਡਿਆਂ ਤੋਂ ਘੱਟ ਨਹੀਂ ਆ, ਵੱਡੇ ਵੱਡੇ ਅਹੁਦਿਆਂ ਦੇ ਤੇ ਨੇ। ਪਰ ਇਹ ਜਿਹੜੀ ਖੁਸ਼ੀ ਆ ਬਹੁਤ ਸਾਂਝੀ ਕੀਤੀ ਗਈ ਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।